ਸਤਿ ਸ਼੍ਰੀ ਅਕਾਲ ਦੋਸਤੋ। ਲਓ ਜੀ, ਅੱਜ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਸਵੇਰ ਤੇ ਬਾਰਿਸ਼ ਹੋ ਰਹੀ ਹੈ ਤੇ ਇੱਧਰ ਦੇਖੋ ਆਹ ਦੋਨੇ ਯਾਰ ਖੜੇ ਆ, ਕਹਿੰਦੇ ਵੀ ਚਲੋ ਅੱਜ ਕਹਿੰਦੇ ਰੋਪੜ ਚ ਘੁਮਾ ਕੇ ਲੈ ਕੇ ਆਉਣਾ ਆਪਾਂ ਵੀ ਹਾਂ ਕਿਆ ਵੀ ਕਿੰਨਾ ਕੁ ਮੀਂਹ ਪਿਆ ਹੈ ਨਾ, ਆਜੋ ਤੇ ਸਤਲੁਜ ਦਰਿਆ ਦਿਖਾਉਣਾ। ਹਾਂਜੀ ਬਾਈ, ਦੱਸੋ ਕਿੱਧਰ ਕਿੱਧਰ ਜਾਣਾ?
ਅਸੀਂ ਰੋਪੜ ਦੀ ਗੇੜੀ ਮਾਰ ਕੇ ਆਉਣੀ ਅੱਜ।
ਅਸੀਂ ਰੋਪੜ ਜਾਣਾ।
ਚਲੋ ਫਿਰ ਠੀਕ ਹੈ। ਕਿਹੜੀ ਗੱਡੀ ਜਾਣਾ?
ਆ ਇਹਦੇ 'ਚ ਨਹੀਂ ਜਾਣਾ
ਅਸੀਂ ਨੌ ਵਜੇ
ਇਹਦੇ 'ਚ?
ਤੇ ਇਹਦੇ ਪਰ ਵੀ ਨਹੀਂ ਜਾਣਾ।
ਇਹਦੇ 'ਚ ਵੀ ਨਹੀਂ ਜਾਣਾ, ਉਹ 'ਚ ਵੀ ਨਹੀਂ।
ਨਹੀਂ, ਉਹਦੇ ਪਰ ਵੀ ਨਹੀਂ, ਉਹਦੇ ਪਰ ਵੀ ਨਹੀਂ ਤੇ ਤੀਜੇ ਪਰ ਵੀ ਨਹੀਂ।
ਲਓ ਉਧਰ ਮਾਤਾ ਜੀ ਬੈਠੇ ਆ ਸਾਡੇ, ਦੇਖੋ ਹੈ ਪਾਣੀ 'ਚ। ਚਲੋ ਠੀਕ ਹੈ,
ਨਾ, ਅਸੀਂ ਹੁਣ ਜਾਣਾ ਉਹ ਗੱਡੀ ਪਰ, ਚਾਲੀ ਸੈਂਤੀ ਪਰ।
ਚਲੋ ਫਿਰ ਠੀਕ ਹੈ।
ਆਇਆ ਆਇਆ ਬਣਾ ਬਣਾ ਤੇਰਾ ਤੂੰ ਐ ਰਹੇਗਾ ਫਿਰ।
ਬਸ ਚਲੋ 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 ਚਲੋ। ਉਹ 'ਚ ਜਾਣਾ ਹੈ ਚਾਲੀ ਸੈਂਤੀ 'ਚ।
ਹਾਂ,
ਗੋਲਡੀ, ਤੈਂ ਇੱਕ ਕੰਮ ਗਲਤ ਚੰਗਾ ਨਹੀਂ ਕਰਿਆ ਬਸ।
ਕਿਆ?
ਹਾਂ, ਜੇ ਤੂੰ ਇਹਦੇ ਤੇ ਛੱਤ ਲਵਾਈ ਵੀ ਹੁੰਦੀ ਨਾ, ਅਸੀਂ ਪਿੱਛੇ ਬੈਠ ਕੇ ਬੜਾ ਵਧੀਆ ਵਿਊ ਬਣਾਉਣਾ ਸੀ ਪਿੱਛੇ।
ਹੂੰ
ਉਹ ਹੈਗੀ ਆ, ਉਹ ਕਿਆ ਕਹਿੰਦੇ, ਤਰਪਾਲ ਪਾ ਲਈ।
ਹਾਂ ਚਲੋ। ਲਓ ਬਈ, ਇਹਦੇ 'ਚ ਜਾਣਾ। ਬਾਹਰ ਲਿਖਿਆ ਹੋਇਆ ਡੀ ਜਲ, ਡੀ ਜਲ।
ਆ ਲਓ ਉਧਰ ਨੂੰ ਕੱਚੀ ਸਾਈਡ।
ਬੈਠੀਏ ਫਿਰ। ਲਓ ਜੀ, ਕਿਰਾਏ ਲਈ ਸੰਪਰਕ ਕਰੋ ਗੋਲਡੀ ਸ਼ਰਮਾ, ਚੁਰਾਸੀ ਸੈਂਤੀ ਚੌਵੀ ਪੈਂਤੀ ਸੈਂਤੀ, ਸੱਤ ਸੌ ਪੂਰਾ ਨੱਬੇ ਅਠਾਨਵੇਂ ਛੇ ਤਿਹੱਤਰ ਤੇ ਗੋਲਡੀ ਰੋਡ ਲਾਈਨਜ਼। ਕਿਰਾਏ ਲਈ ਸੰਪਰਕ ਕਰੋ। ਅੱਜ ਦਾ ਵੀ ਚੱਕਰ ਹੈਗਾ ਸੀ ਦਿੱਲੀ, ਥੋੜ੍ਹਾ ਮੀਂਹ ਕਰਕੇ ਕੈਂਸਲ ਹੋ ਗਿਆ। ਬਾਈ ਨੇ ਸਮਾਨ ਛੱਡ ਕੇ ਆਉਣਾ ਦਾ ਤੇ ਇਹਦਾ ਦੇਖਦੇ ਜੀ, ਸ਼ਾਮ ਤੱਕ ਹੋ ਗਿਆ ਤਾਂ ਫਿਰ ਆਪਾਂ ਚੱਲਾਂਗੇ, ਠੀਕ ਹੈ, ਨਹੀਂ ਤਾਂ ਫਿਰ ਕੱਲ੍ਹ ਤੇ ਕੰਮ ਚਲੇ ਜਾਣਾ।
ਹਾਂਜੀ, ਚੱਲੂਗਾ ਚੱਲੂਗਾ ਜ਼ਰੂਰ ਬਾਈ, ਜ਼ਰੂਰ।
ਅੱਜ ਦਾ ਆਪਣਾ ਚਲੋ ਫਿਰ ਕੱਲ੍ਹ ਨੂੰ ਅਸੀਂ ਜਾਵਾਂਗੇ ਭਰਾ।
ਫਿਰ ਕੱਲ੍ਹ ਨੂੰ ਤਾਂ ਆਪਾਂ ਮਿਲਣਾ ਨਹੀਂ ਬਾਈ, ਕੱਲ੍ਹ ਤਾਂ ਅਸੀਂ ਜੌਬਾਂ ਤੇ ਹਾਂ।
ਲਓ ਜੀ, ਲੈ ਭਰਾ, ਹੁਣ ਆਪਾਂ ਹੁਣ ਅੱਗੇ ਦਾ ਦੇਖਦੇ ਹਾਂ ਹੁਣ ਕੱਲ੍ਹ ਦਾ ਕਦੋਂ ਕਹਿੰਦਾ ਅਗਲਾ, ਜਾਂ ਅੱਜ ਦਾ ਰੁਕ ਗਿਆ ਤਾਂ ਅੱਜ ਜਾਵਾਂਗੇ।
ਕੱਲ੍ਹ ਨੂੰ ਕੱਲ੍ਹ ਨੂੰ ਛੁੱਟੀ ਆ, ਸ਼ਾਮ ਨੂੰ ਜਾਣਾ ਹੁਣ ਜੀ ਅਸੀਂ ਆਪਾਂ।
ਚਲੋ ਦੇਖਦੇ ਹਾਂ ਹੁਣ ਆਪਾਂ ਚੱਲਦੇ ਹਾਂ ਰੋਪੜ, ਮਿਲਦੇ, ਠੀਕ ਹੈ, ਆ ਜਾਓ। ਲਓ ਜੀ, ਗੋਲਡੀ ਬਾਈ ਤੇ ਇਧਰ ਨਾਲ ਹੈਗਾ ਦੱਲੀ ਬਰਾੜ, ਯਾਨੀ ਕਿ ਦਵਿੰਦਰ ਸਿੰਘ ਬਰਾੜ ਤੇ ਗੋਲਡੀ ਸਿੰਘਾਨੀਆਂ।
ਦਵਿੰਦਰ ਸਿੰਘ ਬਰਾੜ।
ਤੇ ਆਪਾਂ ਤਾਂ ਤੁਸੀਂ ਜਾਣਦੇ ਹੋ, ਆਪਾਂ ਆ ਗਏ ਸੜਕ ਤੇ ਤੇ ਚੱਲੇ ਆਪਾਂ ਹੁਣ ਰੋਪੜ। ਸਾਨੂੰ ਸਟਾਰਟ ਕਰਦਾ ਆ। ਲਓ, ਬਾਰਿਸ਼ ਹੋ ਰਹੀ ਹੈ ਤੇ ਤੁਹਾਨੂੰ ਹੁਣ ਆਪਾਂ ਦਿਖਾਵਾਂਗੇ ਉੱਥੇ ਸਤਲੁਜ ਦਰਿਆ ਤੇ। ਲਓ ਜੀ, ਲਓ ਜੀ, ਸਾਹਮਣੇ ਉਹ ਜਿਹੜਾ ਹੈਗਾ ਇਹ ਰੋਪੜ ਦਾ ਨਵਾਂ ਬੱਸ ਸਟੈਂਡ ਬਣ ਰਿਹਾ ਤੇ ਤਕਰੀਬਨ ਹੁਣ ਬਣੇ ਗਿਆ ਤੇ ਬਸ ਜਲਦੀ ਇਹਦਾ ਕੰਮ ਕੰਪਲੀਟ ਹੋ ਕੇ ਇੱਥੇ ਤੋਂ ਫਿਰ ਜਿਹੜੀ ਬੱਸ ਸਰਵਿਸ ਹੈ ਰੋਪੜ ਦੀ ਸ਼ੁਰੂ ਹੋ ਜਾਣੀ ਤੇ ਵਧੀਆ ਬਣ ਰਿਹਾ।
I S B T Ropar ਬਣੂਗਾ।
I S B T, ਲਓ ਜੀ, ਗੋਲਡੀ ਬਾਈ ਨੇ ਦੱਸਿਆ, ਕਹਿੰਦਾ I S B T Ropar ਬਣਨਾ ਹੈ।
B T, ਹਾਂ ਹਾਂ।
ਆਹ ਦੇਖੋ, ਆਹ ਵਿੱਚ ਕਿਸ਼ਤੀਆਂ ਪਈਆਂ ਸ਼ਾਇਦ ਇਹਨਾਂ ਫੌਜੀਆਂ ਦੀਆਂ ਕਿਸ਼ਤੀਆਂ।
ਫੌਜੀਆਂ ਦੀਆਂ ਗੱਡੀਆਂ ਖੜੀਆਂ ਆਪਣੇ ਵੀਰਾਂ ਦੀਆਂ।
ਆਹ ਫੌਜੀ ਭਰਾ ਸਾਡੇ ਦੇਖ ਲਓ ਹਨਾ, ਜਿਨ੍ਹਾਂ ਦੇ ਉੱਪਰ ਸਾਡੇ ਦੇਸ਼ ਦੀ ਰੱਖਿਆ ਦਾ ਪੂਰਾ ਜ਼ਿੰਮੇਵਾਰੀ ਹੈ ਤੇ ਉਹ ਆਪਣੀ ਜ਼ਿੰਮੇਵਾਰੀ ਬੜੇ ਹੀ ਵਧੀਆ ਤਰੀਕੇ ਨਾਲ ਨਿਭਾਉਂਦੇ ਤੇ ਹਰੇਕ ਬੰਦਾ ਇਹਨਾਂ ਨੂੰ।
ਆਹ ਟਰਾਂਸਪੋਰਟ ਨਗਰ ਆ ਗਿਆ ਜਿੱਥੇ ਪਾਣੀ ਭਰਿਆ ਹੋਇਆ ਦੇਖੋ।
ਲਓ ਜੀ, ਆਹ ਗੋਲਡੀ ਬਾਈ ਕਹਿੰਦਾ ਵੀ ਆਹ ਟਰਾਂਸਪੋਰਟ ਨਗਰ ਆ ਗਿਆ ਜੀ ਰੋਪੜ ਦਾ ਤੇ ਇੱਥੇ ਪਾਣੀ ਭਰ ਜਾਂਦਾ ਕਾਫੀ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ ਸ਼ਾਇਦ ਵਿੱਚ ਨੂੰ ਵੀਡੀਓ ਦੇ, ਇੱਥੇ ਪਾਣੀ ਭਰ ਜਾਂਦਾ ਕਾਫੀ ਜ਼ਿਆਦਾ। ਆਹ ਦੇਖੋ, ਉਹ ਦੇਖੋ, ਉਹ ਦੇਖੋ ਜੀ, ਉਹ ਕਿਵੇਂ ਬਾਈ ਦੀ ਗੱਡੀ ਜੀ, ਆਹ ਦੇਖੋ ਸਕੂਟਰੀ ਡੁੱਬੀ ਪਈ। ਤੇ ਇੱਕ ਗੱਲ ਤਾਂ ਹੈਗੀ ਹੈ ਕਿ ਗੋਲਡੀ ਬਾਈ ਨੂੰ ਨੌਲੇਜ ਹੈਗੀ ਹੈ, ਇੱਥੇ ਆਉਂਦਾ ਰਹਿੰਦਾ।
ਪਪਰਾਲਾ ਪਿੰਡ ਆ ਗਿਆ।
ਲਓ ਜੀ, ਇਹ ਪਪਰਾਲਾ ਪਿੰਡ ਆ ਗਿਆ, ਸਾਹਮਣੇ ਦੇਖੋ ਲਿਖਿਆ ਹੋਇਆ ਪਪਰਾਲਾ। ਤੇ ਇੱਥੇ ਦੇ ਜਿਹੜੇ ਮੁੰਡਿਆਂ ਦੀ ਜਿਹੜੀ ਹੈਗੀ ਹੈ ਇਹ ਖਾਸੀਅਤ ਹੈਗੀ ਹੈ ਕਿ ਮੁੰਡੇ ਇੱਥੇ ਨਸ਼ਾ ਨੁਸ਼ਾ ਘੱਟ ਕਰਦੇ ਆ ਤੇ ਹਿੰਮਤ ਹੀ ਬਹੁਤ ਹੈ ਮੁੰਡੇ, ਬੜੇ ਹਿੰਮਤੀ ਮੁੰਡੇ ਆ ਭਰਾ ਇੱਥੇ ਦੇ, ਇਹ ਤਾਂ ਗੱਲ ਮੰਨਣੇ ਵਾਲੀ ਹੈ।
ਬਾਕੀ ਅੱਗੇ ਆਪਣਾ ਇੱਕ ਲੱਕੀ ਸਰਵਿਸ ਸਟੇਸ਼ਨ ਹੈ ਜਿੱਥੇ ਆਪਾਂ ਗੱਡੀ ਧਵਾਉਂਦੇ ਆ। ਮੈਂ ਇੱਥੇ ਹੀ ਗੱਡੀ ਧਵਾਉਣਾ, ਮੋਟਰਸਾਈਕਲ ਵੀ, ਗੱਡੀ ਵੀ, ਠੀਕ ਹੈ।
ਹੂੰ
ਤੇ ਆ ਮਹਿੰਦਰਾ ਟਰੱਕ ਵੀ ਆਪਾਂ ਇੱਥੇ ਹੀ ਕਰਾਉਂਦੇ ਆ, ਧਵਾਉਂਦੇ ਆ। ਇਹਨਾਂ ਦੀ ਸਰਵਿਸ ਬਹੁਤ ਵਧੀਆ। ਤੇ ਇੱਕ ਇੱਧਰ ਆਹ ਖਾਲਸਾ ਸਵੀਟ ਆ ਗਈ, ਇਹ ਵੀ ਆਪਣੇ ਦੋਸਤ ਆ। ਇੱਧਰ ਦਿਖਾਓ ਮਾੜਾ ਜਿਹਾ ਜੀ, ਇਹ ਖਾਲਸਾ ਸਵੀਟ ਸ਼ਾਪ ਹੈ ਇਹ।
ਉਹ ਸਾਹਮਣੇ ਹੈ ਥੋੜ੍ਹਾ ਜਿਹਾ।
ਹਾਂ, ਇਹ ਬਿਲਕੁਲ ਲੱਕੀ ਸਰਵਿਸ ਸਟੇਸ਼ਨ ਦੇ ਸਾਹਮਣੇ ਆ।
ਲਓ ਜੀ, ਉੱਧਰ ਥੋੜ੍ਹਾ ਆਪਣਾ ਨਹੀਂ ਦਿਖਦਾ, ਇੱਧਰ ਲੱਕੀ ਵਾਲਾ ਦਿਖਾ ਦਿੰਦੇ,
ਹਾਂ, ਇੱਧਰ ਦਿਖਾਓ, ਲੱਕੀ ਸਰਵਿਸ ਸਟੇਸ਼ਨ ਦਿਖਾਓ ਜੀ। ਤੇ ਇਹਦੇ ਨਾਲ ਇਹ ਬਰਮਾ ਕਾਰ ਅਸੈਸਰੀ ਹੈ, ਇਹ ਵੀ ਆਪਣਾ ਭਰਾ ਹੈ।
ਇੱਧਰ ਲੱਕੀ ਵਾਲਾ ਦਿਖਾ
ਇਹਦੀ ਦੁਕਾਨ ਖੁੱਲੀ ਆ, ਦੇਖੋ ਜੀ, ਓਪਨ ਹੈ ਸ਼ਾਪ।
ਲਓ, Burma car accessory Lucky service station ਦੇ ਨਾਲ ਗਰਬਖਸ਼ ਰਿਸੋਰਟਸ ਆ ਗਿਆ ਜੀ।
ਹਾਂ, ਇਹ ਗੁਰਬਖਸ਼ ਪੈਲਸ ਆ ਗਿਆ ਜੀ।
ਬਹੁਤ ਹੀ ਵਧੀਆ ਰਿਸੋਰਟਸ ਹੈ ਇੱਥੇ, ਤਕਰੀਬਨ ਵੀ ਵਿਆਹ ਪਾਰਟੀਆਂ ਤੇ ਜਿਹੜੇ ਹੁੰਦੇ ਰਹਿੰਦੇ ਪ੍ਰੋਗਰਾਮ ਤੇ ਕਾਫੀ ਖੁੱਲ੍ਹੀ ਸਪੇਸ ਹੈ, ਬਹੁਤ ਵਧੀਆ ਜਗ੍ਹਾ ਹੈ। ਤੇ ਆਹ ਢਾਬੇ ਆ ਗਏ ਜੀ ਰੋਪੜ ਦੇ, ਜੇ ਕਿਸੇ ਨੇ ਕੋਈ ਇੱਧਰ ਨੂੰ ਸਫ਼ਰ ਕਰਦਾ ਤੇ ਰੋਟੀ ਪਾਣੀ ਛਕਣਾ ਤਾਂ ਬਹੁਤ ਹੀ ਵਧੀਆ ਇੱਥੇ ਢਾਬਿਆਂ 'ਤੇ ਤੁਹਾਨੂੰ ਜਿਹੜਾ ਰੋਟੀ ਪਾਣੀ ਮਿਲਦਾ, ਵਧੀਆ ਲਾਡੀ ਢਾਬਾ।
ਇਹ ਆਪਣਾ ਚਰਸਤਾ ਆ ਗਿਆ ਜੀ।
ਲਓ ਜੀ, ਚੌਂਕ ਆ ਗਿਆ ਤੇ ਇੱਧਰ ਨੂੰ ਜਿਹੜਾ ਰਸਤਾ ਜਾਂਦਾ ਇਹ ਜਾਂਦਾ ਮੋਰਿੰਡੇ ਵੱਲ ਨੂੰ ਜਾਂਦਾ, ਮੋਰਿੰਡਾ ਪਟਿਆਲਾ।
ਹਾਂ, ਇਹ ਮੋਰਿੰਡੇ ਨੂੰ ਜਾਂਦਾ, ਪਟਿਆਲੇ ਨੂੰ। ਹਾਂਜੀ,
ਤੇ ਜਿਹੜਾ ਸਾਹਮਣੇ ਸਿੱਧਾ ਚਲੇ ਜਾਂਦਾ ਉੱਥੇ ਇੱਕ ਚੌਂਕ ਹੋਰ ਆਉਂਦਾ, ਫਿਰ ਉਹ ਅੱਗੇ ਚਲੇ ਜਾਂਦਾ ਜੀ ਲੁਧਿਆਣੇ ਵੱਲ ਨੂੰ ਜਾਂ ਫਿਰ ਆਪਣਾ ਚਮਕੌਰ ਸਾਹਿਬ ਵੱਲ ਨੂੰ। ਆਹ ਵੀ ਦੇਖੋ, ਆਹ ਵਧੀਆ ਇੱਥੇ ਸ਼ੋਰੂਮ ਬਣ ਕੇ ਤਿਆਰ ਹੋ ਗਿਆ, ਬਸ ਬਣ ਗਿਆ ਤਾਂ ਬਸ ਬਹੁਤ ਵਧੀਆ ਬਣਨਾ। ਦੇਖੋ ਐਨ ਵਧੀਆ ਲੋਕੇਸ਼ਨ ਤੇ ਹੈ।
ਮੱਖਣ ਪੰਜਾਬੀ ਢਾਬਾ ਆ ਗਿਆ ਜੀ।
ਮੱਖਣ ਪੰਜਾਬੀ ਢਾਬਾ, ਕਿਆ ਬਾਤ ਹੈ ਬਾਈ, ਬਹੁਤ ਵਧੀਆ। ਇੱਥੇ ਵੀ ਦੇਖੋ ਏਸੀ ਰੂਮ ਵਗੈਰਾ ਅਵੇਲੇਬਲ ਹੈਗੇ ਕਹਿੰਦੇ।
ਇਹ ਜਲੰਧਰ ਅੰਮ੍ਰਿਤਸਰ ਬਾਈਪਾਸ ਹੈ ਜੀ।
ਜਲੰਧਰ ਅੰਮ੍ਰਿਤਸਰ ਬਾਈਪਾਸ।
ਹਾਂ, ਹਰਬਖਸ਼ ਢਾਬਾ ਵੀ ਆ, ਇਹਦੇ ਨਾਲ ਹੀ ਆ, ਮੱਖਣ ਢਾਬੇ ਦੇ ਨਾਲ ਦਾ ਹਰਬਖਸ਼ ਢਾਬਾ।
ਅੱਛਾ ਜੀ, ਅੱਛਾ ਜੀ, ਆਹ ਦੇਖੋ ਆ ਗਿਆ ਹਰਬਖਸ਼ ਢਾਬਾ।
ਹਾਂ, ਅੱਗੇ ਫਿਰ ਇਹ ਚ ਰਸਤਾ ਆ ਜਾਂਦਾ।
ਹੂੰ
ਇਹ ਇੱਕ ਜਿਹੜਾ ਲੈਫਟ ਸਾਈਡ ਹੈ, ਇਹ ਚਲੇ ਜਾਂਦਾ ਨੀਲੋਂ ਨੂੰ, ਨੀਲੋਂ, ਦੋਰਾਹਾ, ਚਮਕੌਰ ਸਾਹਿਬ, ਠੀਕ ਹੈ, ਤੇ ਅੱਗੇ ਜਾ ਕੇ ਫਿਰ ਲੁਧਿਆਣੇ ਨਿਕਲ ਜਾਂਦਾ।
ਹਾਂਜੀ ਹਾਂਜੀ,
ਤੇ ਜਿਹੜਾ ਇੱਧਰ ਰਾਈਟ ਸਾਈਡ ਹੈ, ਇਹ ਚਲੇ ਜਾਂਦਾ ਰੋਪੜ ਨੂੰ ਤੇ ਅੱਗੇ ਅਨੰਦਪੁਰ ਸਾਹਿਬ ਨੂੰ, ਨੰਗਲ ਡੈਮ ਨੂੰ ਚਲੇ ਜਾਂਦੇ ਆ, ਠੀਕ ਆ।
ਠੀਕ ਹੈ, ਹਾਂਜੀ
ਤੇ ਜਿਹੜਾ ਆਪਾਂ ਇਹ ਸਿੱਧਾ ਜਾ ਰਹੇ ਆ, ਇਹ ਹੈਗਾ ਹੁਸ਼ਿਆਰਪੁਰ, ਪਠਾਨਕੋਟ, ਅੰਮ੍ਰਿਤਸਰ, ਠੀਕ ਹੈ, ਉਧਰ ਨੂੰ ਜਾ ਰਿਹਾ ਹੈ।
ਠੀਕ ਹੈ ਵੀਰੇ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ। ਦੇਖੋ ਬਾਈ, ਤੁਹਾਨੂੰ ਆਪਾਂ ਇਨਫੋਰਮੇਸ਼ਨ ਵਾਲੀ ਵੀਡੀਓ ਸ਼ੇਅਰ ਕਰ ਰਹੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ ਤਾਂ ਕਿ ਸਾਨੂੰ ਵੀ ਹੌਸਲਾ ਵਧੇ ਵੀ ਹਾਂ ਸਾਡੇ ਭਰਾ ਜਿਹੜੀ ਵੀਡੀਓ ਦੇਖਦੇ ਆ ਤੇ ਤੇ ਵਧੀਆ ਲੱਗਦਾ।
ਬਾਕੀ ਸੜਕ, ਹਾਂ,
ਲਓ ਜੀ, ਆਹ ਨਹਿਰ ਦੇਖੋ, ਨਹਿਰ ਦੇਖੋ, ਇਹਨੂੰ ਰੋਪੜ ਦੀ ਕੱਚੀ ਨਹਿਰ ਕਹਿੰਦੇ ਆ, ਸਰਹੰਦ ਨਹਿਰ ਕਹਿੰਦੇ ਆ।
ਇਹ ਸਰਹੰਦ ਨਹਿਰ ਹੈ, ਸਰਹੰਦ ਨਹਿਰ, ਕੱਚੀ ਨਹਿਰ ਆ। ਉਹ ਜਿਹੜਾ ਪੁਲ ਸਾਹਮਣੇ ਦਿਖ ਰਿਹਾ, ਉਹ ਅੰਗਰੇਜ਼ਾਂ ਦੇ ਟਾਈਮ ਦਾ ਪੁਰਾਣਾ ਪੁਲ ਹੈ।
ਦੇਖੋ ਹਾਂ ਬਈ ਇਹ ਦੇਖਿਆ ਨਹੀਂ ਤਾਂ ਆਪਾਂ ਦਿਖਾਣਾ ਸੀ ਨਾ, ਉਹ ਬਹੁਤ ਪੁਰਾਣਾ ਪੁਲ ਹੈ ਨਾ।
ਆਪਾਂ ਆਉਂਦੇ ਹੋਏ ਦਿਖਾਵਾਂਗੇ, ਆਉਂਦੇ ਹੋਏ ਦਿਖਾਵਾਂਗੇ।
ਹਾਂ ਸਹੀ ਗੱਲ। ਤੇ ਪਾਣੀ ਪੂਰਾ ਐਨ ਗਦਲਾ ਚੱਲ ਰਿਹਾ ਤੇ ਵਿੱਚ ਜਿਵੇਂ ਆਹ ਟਾਹਣੀਆਂ ਟੂਣੀਆਂ ਟੁੱਟੀਆਂ ਹੁੰਦੀਆਂ ਤੇ ਇਹ ਤੋਂ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਕਿ ਪਿੱਛੇ ਜਿਹੜਾ ਦਰਿਆ 'ਚ ਪਾਣੀ ਆ ਉਹ ਬਹੁਤ ਜ਼ਿਆਦਾ ਹੈਗਾ ਤੇ ਪਹਾੜਾਂ 'ਤੇ ਬੜਾ ਮੀਂਹ ਪਿਆ, ਤਾਂ ਹੀ ਇਹਦੇ 'ਚ ਇਹੋ ਜਿਹਾ ਪਾਣੀ ਆਉਂਦਾ ਹੁੰਦਾ।
ਇਹ ਅੱਗੇ ਇੱਧਰ ਦਿਖਾਓ ਜੀ, ਆਪਣਾ ਸੱਜੇ ਪਾਸੇ ਇੱਧਰ ਸ਼ੀਸ਼ੇ ਕੰਨੀ ਨੂੰ ਦਿਖਾਓ ਜੀ।
ਹੂੰ
ਇਹ ਆਪਣਾ ਆ ਗਿਆ ਬਜਿੰਦਰਾ ਹਸਪੀਟਲ। ਇਹ ਬਾਈਪਾਸ ਦੇ ਉੱਤੇ ਹੀ ਹੈ ਬਜਿੰਦਰਾ ਹਸਪੀਟਲ ਦੇ ਸਾਹਮਣੇ, ਮਲਟੀ ਸਪੈਸ਼ਲਟੀ ਹਸਪੀਟਲ ਹੈ ਇਹ।
ਹਾਂਜੀ, ਇੱਧਰਲੇ ਪਾਸੇ ਹੈ, ਆਹ ਦੇਖੋ ਉਹ ਹੈ ਸਾਹਮਣੇ ਰਜਿੰਦਰਾ ਹਸਪੀਟਲ।
ਆ ਦਿਖਾਓ ਇੱਧਰ। ਹਾਂ ਹਾਂ, ਆਹ ਦੇਖੋ ਜੀ,
ਹਾਂ,
ਠੀਕ ਹੈ।
ਤੇ
ਤੇ ਇੱਕ ਇੱਧਰ left right side B S Lucky Dhaba.
B S Lucky Dhaba, ਲੋ ਜੀ, ਇਹ ਵੀ ਇਹ ਵੀ ਬੜਾ ਫੇਮਸ ਹੈ ਜੀ।
ਹਾਂ ਹਾਂ, ਫੇਮਸ ਹੈ ਅੱਜ, ਪਰ ਉਹਦੇ ਕਰਕੇ ਥੋੜਾ ਜਿਹਾ ਉਹ ਹੋ ਗਿਆ, ਬਾਰਿਸ਼ ਕਰਕੇ ਥੋੜਾ ਜਿਹਾ ਬੰਦ ਕਰਿਆ ਵਾ ਇਹਨਾਂ ਨੇ।
ਤੇ ਮੀਂਹ ਕਰਕੇ ਥੋੜਾ ਹਨਾ, ਬਾਰਿਸ਼ ਕਰਕੇ ਘੱਟ ਹੈ। ਤੇ ਦੱਲੀ ਬਾਈ, ਤੁਸੀਂ ਵੀ ਕੋਈ ਚਾਨਣਾ ਪਾਓ ਵਿੱਚ ਨੂੰ। ਹੈ ਮੈਂ ਦੱਲੀ ਨੂੰ ਕਿਹਾ ਚਾਨਣਾ ਪਾਓ, ਇਹ ਆਪਣੀ ਜੇਬ 'ਚੋਂ ਟਾਰਚ ਕੱਢ ਕੇ ਬੈਠ ਗਿਆ। ਉਹ ਭਰਾਵਾ ਬੋਲਣ ਨੂੰ ਕਹਿ ਰਹੇ ਆ।
ਬਾਕੀ ਮੌਸਮ ਬਹੁਤ ਵਧੀਆ ਹੋਇਆ ਵਾ ਅੱਜ।
ਦੱਲੀ, ਮੌਸਮ ਬਾਰੇ ਦੱਸ, ਅੱਜ ਮੌਸਮ ਕਿੱਦਾਂ ਦਾ?
ਮੌਸਮ ਬੜਾ
ਠੀਕ ਆ, ਵਧੀਆ ਹੈ।
ਬਹੁਤ ਵਧੀਆ, ਐਨ ਨਜ਼ਾਰੇਦਾਰ। ਤੇ ਖਾਣ ਪੀਣ ਦਾ ਨਜ਼ਾਰਾ ਇਹੋ ਜਿਹੇ ਮੌਸਮ 'ਚ ਆਉਂਦਾ ਨਾ, ਦੇਖ ਲੈ ਹਨਾ।
ਹਾਂ, ਦਿੱਲੀ ਹੁਣ ਆਪਾਂ ਨੂੰ ਪਾਰਟੀ ਕਰ ਰਿਹਾ ਫਿਰ।
ਪਾਰਟੀ ਤਾਂ ਨਹੀਂ, ਪਾਰਟੀ ਹਲੇ ਸਹੀ ਨਹੀਂ ਹੋਈ ਆਈ ਕੋਈ।
ਹਾਂ, ਦਿੱਲੀ ਉਹ ਝੂਠਿਓ ਕਹਿ ਦੇ ਮਾਮਾ।
ਲਓ ਜੀ, ਆਪਾਂ ਪਹੁੰਚ ਗਏ ਅੱਗੇ ਤੇ ਤੁਹਾਨੂੰ ਹੁਣ ਅੱਗੇ ਵੀ ਦਿਖਾਉਂਦੇ ਵੀ ਕਿਆ ਕੁਛ ਆਉਂਦਾ। ਲਓ ਜੀ, ਆਹ ਜਿਹੜਾ ਅੱਗੇ ਰੋਡ ਆ ਗਿਆ ਹੈਗਾ, ਇੱਥੇ ਤੋਂ ਲੈਫਟ ਸਾਈਡ ਨੂੰ ਚਲੇ ਜਾਂਦਾ ਬੇਲਾ, ਬੇਲਾ ਬਹਿਰਾਮਪੁਰ ਵੱਲ ਨੂੰ ਚਲੇ ਜਾਂਦਾ ਰਸਤਾ, ਤੇ ਸਿੱਧਾ ਚਲੇ ਜਾਂਦਾ ਜਲੰਧਰ, ਨਵਾਂ ਸ਼ਹਿਰ, ਅੰਮ੍ਰਿਤਸਰ ਵੱਲ ਨੂੰ ਸਿੱਧਾ ਰਸਤਾ ਚਲੇ ਜਾਂਦਾ ਅੱਗੇ। ਤੇ ਉਹ ਸਾਹਮਣੇ ਤੁਹਾਨੂੰ ਦਿਖਾ ਦਿੰਦੇ, ਇੱਧਰ ਹਸਪੀਟਲ ਆ ਗਿਆ ਜੀ, ਸਰਜੀਤ ਦਾ ਹਸਪੀਟਲ ਆ ਗਿਆ, ਹੱਡੀਆਂ ਦੇ ਸਪੈਸ਼ਲਿਸਟ ਨੇ ਤੇ ਰੋਪੜ ਦੇ ਮੰਨੇ ਪਰਮੰਨੇ ਡਾਕਟਰ ਨੇ। ਤੇ ਆਹ ਸਾਹਮਣੇ ਦੇਖੋ ਆ ਗਿਆ ਸਰਜੀਤ ਹਸਪੀਟਲ ਆ ਗਿਆ।
ਇੱਧਰ ਆ।
ਤੇ ਇੱਧਰ ਦੂਜੇ ਪਾਸੇ ਆ ਗਈ ਆ ਮਾਰਕੀਟ, ਇੱਧਰ ਇਹ ਨਵੀਂ ਮਾਰਕੀਟ ਬਣੀ ਹੈ ਰੋਪੜ ਦੀ ਨਾ, ਬਿਲਕੁਲ ਸਰਜੀਤ ਹਸਪੀਟਲ ਦੇ ਸਾਹਮਣੇ ਨਵੀਂ ਮਾਰਕੀਟ ਬਣੀ ਹੈ।
ਇਹ ਸ਼ਗਨ ਢਾਬਾ ਪੁਰਾਣਾ ਹੈ।
ਤੇ ਆਹ ਸ਼ਗਨ ਢਾਬਾ ਆ ਗਿਆ ਸਾਹਮਣੇ, ਇਹ ਤਾਂ ਬੜਾ ਫੇਮਸ ਹੈ ਜੀ, ਬਹੁਤ ਜ਼ਿਆਦਾ ਫੇਮਸ ਹੈ ਸ਼ਗਨ ਢਾਬਾ ਰੋਪੜ ਦਾ। ਕਹਿੰਦੇ ਆ ਵੀ ਜੇ ਤੁਸੀਂ ਰੋਪੜ ਆਏ ਯਾਰ, ਸ਼ਗਨ ਢਾਬੇ ਦਾ ਇੱਥੇ ਤੁਸੀਂ ਆ ਕੇ ਕੁਛ ਖਾਧਾ ਨਹੀਂ ਹੈ ਤਾਂ ਕੋਈ ਫਾਇਦਾ ਨਹੀਂ ਫਿਰ ਰੋਪੜ ਆਉਣ ਦਾ। ਇਹ ਵੀ ਕਾਫੀ ਮਸ਼ਹੂਰ ਹੈ। ਲਓ ਜੀ, ਪਹੁੰਚ ਗਏ ਆਪਾਂ ਰੋਪੜ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਸਤਲੁਜ ਦਰਿਆ ਵਿੱਚ ਬਹੁਤ ਜ਼ਿਆਦਾ ਪਾਣੀ ਹੋਣਾ ਅੱਜ, ਤੇ ਆਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਪਾਣੀ ਚੱਲ ਰਿਹਾ ਦਰਿਆ ਵਿੱਚ। ਤੇ ਆਹ ਦੇਖੋ ਕਿੰਨਾ ਪਾਣੀ ਹੈ ਤੇ ਪੂਰਾ ਗੰਧਲਾ ਪਾਣੀ ਹੈ, ਤਾਂ ਪਤਾ ਲੱਗਦਾ ਵੀ ਜਿਹੜਾ ਪਹਾੜ ਤੇ ਮੀਂਹ ਬਹੁਤ ਪਿਆ। ਤੇ ਆਹ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹ ਪੁਲ ਹੈਗਾ ਜੀ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ, ਪੂਰਾ ਇੱਕ ਕਿਲੋਮੀਟਰ ਲੰਬਾ ਪੁਲ ਹੈ ਜੀ ਇਹ ਪੂਰਾ। ਤੇ ਸਾਹਮਣੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਦੇ। ਉਹ ਦੇਖੋ ਜੀ, ਦਰਸ਼ਨ ਕਰੋ ਤੇ ਬਹੁਤ ਹੀ ਵਧੀਆ ਲੋਕੇਸ਼ਨ ਹੈ ਉੱਥੇ ਦੀ। ਆਹ ਦੇਖੋ, ਤੁਹਾਨੂੰ ਇਹ ਨੇੜੇ ਕਰਕੇ ਦਿਖਾਉਂਦੇ ਆ। ਲਓ ਜੀ, ਦਰਸ਼ਨ ਕਰੋ ਤੇ ਆ ਜਾਓ, ਆ ਜਾਓ ਤੁਹਾਨੂੰ ਦਿਖਾਈਏ। ਦੇਖੋ ਪਾਣੀ ਦੇਖੋ ਜੀ ਕਿੰਨਾ ਜ਼ਿਆਦਾ ਹੈ ਦਰਿਆ ਵਿੱਚ ਅੱਜ, ਬਹੁਤ ਜ਼ਿਆਦਾ ਪਾਣੀ ਹੈ। ਤੇ ਆ ਜਾਓ ਤੁਹਾਨੂੰ ਇੱਧਰ ਵੀ ਦਰਸ਼ਨ ਕਰਾਉਂਦੇ। ਆਹ ਸਾਹਮਣੇ ਟਾਪੂ ਬਣੇ ਹੋਏ ਆ ਦਰਿਆ ਵਿੱਚ, ਤੇ ਆਹ ਟਾਪੂ ਬਣੇ ਹੋਏ ਆ, ਦੇਖੋ ਜੀ, ਦੇਖੋ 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 ਦੇਖੋ। ਲਓ ਜੀ, ਤੇ ਇੱਧਰ ਇਹ ਹੈਗਾ ਜੀ ਆਪਣਾ ਇਹ ਮਹਾਰਾਜਾ ਰਣਜੀਤ ਸਿੰਘ ਬਾਗ ਹੈ। ਉੱਧਰ ਨੂੰ ਮਹਾਰਾਜਾ ਰਣਜੀਤ ਸਿੰਘ ਬਾਗ, ਇੱਧਰ ਖਾਣ ਪੀਣ ਦੀਆਂ ਰੇਹੜੀਆਂ ਲੱਗਦੀਆਂ ਨੇ, ਇੱਥੇ ਬਹੁਤ ਭੀੜ ਲੱਗਦੀ ਹੈ। ਤੇ ਮੀਂਹ ਲਗਾਤਾਰ ਸਵੇਰ ਦੀ ਪੈ ਰਿਹਾ, ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਦਿਖਾਈ ਹੈ। ਤੇ ਵੀਡੀਓ ਨੂੰ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਤੇ ਸਾਡੇ ਜਿਹੜੇ ਪੇਜ ਨੂੰ ਉਹਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਬਿਊਟੀਫੁਲ ਰੂਪਨਗਰ ਨੂੰ। ਤੇ ਸਾਹਮਣੇ ਤੁਹਾਨੂੰ ਉਹ ਦਿਖਾ ਦਿੰਦੇ ਆਪਾਂ, ਇਹ ਜਿਹੜੀ ਕੰਪਨੀ ਹੈ ਸਵਰਾਜ ਮਾਜ਼ਦਾ ਕੰਪਨੀ ਐਸ ਐਮ ਐਲ। ਆਹ ਦੇਖੋ ਨੇੜੇ ਤੋਂ ਦਿਖਾਉਂਦੇ ਤੁਹਾਨੂੰ, ਆਹ ਦੇਖੋ। ਤੇ ਆਹ ਜਿਹੜੀਆਂ ਨਾ ਇਹ ਪਹਾੜੀਆਂ ਹੈ ਨਾ, ਸ਼ਿਵਾਲਿਕ ਦੀਆਂ ਪਹਾੜੀਆਂ ਕਹਿੰਦੇ ਆ, ਰੋਪੜ ਦੇ ਨਾਲ ਲੱਗਦੀਆਂ ਨੂੰ। ਤੇ ਤਕਰੀਬਨ ਤੁਸੀਂ ਸੁਣਿਆ ਵੀ ਹੋਣਾ ਸ਼ਿਵਾਲਿਕ ਦੀਆਂ ਪਹਾੜੀਆਂ, ਇਹ ਇਹ ਕਾਫੀ ਦੂਰ ਤੱਕ ਇੱਧਰ ਨੂੰ ਆਪਣਾ ਨੂਰਪੁਰ ਬੇਦੀ ਵੱਲ ਨੂੰ ਜਾਂਦੀ ਹੈ ਪਹਾੜੀਆਂ। ਬਹੁਤ ਹੀ ਵਧੀਆ ਲੋਕੇਸ਼ਨ ਹੈ ਰੋਪੜ 'ਚ। ਤੇ ਗੁਰਦੁਆਰਾ ਟਿੱਬੀ ਸਾਹਿਬ 'ਚ ਬਹੁਤ ਜ਼ਿਆਦਾ ਭੀੜ ਲੱਗਦੀ, ਜਿਵੇਂ ਅੱਜ ਦਾ ਮੌਸਮ ਹੈ, ਬਹੁਤ ਲੋਕ ਆਉਂਦੇ ਆ ਇੱਥੇ ਘੁੰਮਣ ਵਾਸਤੇ, ਕਿਉਂਕਿ ਲੋਕੇਸ਼ਨ ਬਹੁਤ ਵਧੀਆ। ਦੇਖੋ ਸਾਹਮਣੇ ਦਰਿਆ ਤੇ ਇੰਨੀ ਉਚਾਈ ਤੇ ਗੁਰਦੁਆਰਾ ਸਾਹਿਬ ਹੈ ਨਾ, ਤੇ ਉੱਧਰ ਤੋਂ ਜਦੋਂ ਇੱਧਰ ਨੂੰ ਦੇਖਦੇ ਹਾਂ ਤਾਂ ਵਾਕਈ ਬਹੁਤ ਵਧੀਆ ਲੋਕੇਸ਼ਨ ਲੱਗਦੀ ਹੈ। ਦੇਖੋ ਜੀ ਪਾਣੀ ਦੇਖੋ ਕਿੰਨਾ ਚੱਲ ਰਿਹਾ।
ਆਜੋ ਫਿਰ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਲਓ ਜੀ, ਆਪਾਂ ਆ ਗਏ ਜੀ ਰੋਪੜ ਹੈੱਡ ਤੇ, ਤੇ ਤੁਹਾਨੂੰ ਇੱਥੇ ਦਿਖਾਉਂਦੇ ਹਾਂ। ਆਹ ਜਿਹੜਾ ਆਪਾਂ ਤੁਹਾਨੂੰ ਨਹਿਰ ਦਿਖਾਈ ਸੀ, ਸਰਹੰਦ ਨਹਿਰ, ਆਪਣਾ ਸਰਹੰਦ ਨਹਿਰ ਤੇ ਕੱਚੀ ਨਹਿਰ, ਉਹਦੇ 'ਚ ਨੂੰ ਆਹ ਪਾਣੀ ਜਾਂਦਾ। ਦੇਖੋ ਇੱਧਰ ਨੂੰ ਕੱਢਿਆ ਹੋਇਆ ਤੇ ਦੇਖੋ ਪਾਣੀ ਦੇਖੋ ਕਿੰਨਾ
ਪਾਣੀ ਤੇਜ਼ ਆ ਯਾਰ, ਬਹੁਤ ਜ਼ਿਆਦਾ ਵਹਾਅ ਏ।
ਕਾਫੀ ਵਹਾਅ ਹੈ, ਦੇਖੋ ਹਨਾ ਕਿੰਨਾ ਪਾਣੀ ਛੱਡਿਆ ਹੋਇਆ ਇੱਧਰ ਨੂੰ। ਤੇ ਦੇਖੋ ਕਿੰਨੇ ਆਪਣੇ ਆਹ ਪੱਤੇ ਪੁੱਤੇ ਜਿਹੇ ਆ ਰਹੇ ਹਨ ਜਿਹੜੇ ਸਾਈਡ ਸਾਈਡ ਪਰ ਹੁੰਦੇ, ਇਹਦਾ ਮਤਲਬ ਪਿੱਛੇ ਬਹੁਤ ਜ਼ਿਆਦਾ ਪਾਣੀ ਪਿਆ, ਬਹੁਤ ਜ਼ਿਆਦਾ ਪਾਣੀ ਪਿਆ। ਇੱਧਰ ਦੇਖੋ ਸਾਰਾ ਕਿੰਨੇ ਵਧੀਆ ਲੋਕੇਸ਼ਨ। ਦੇਖੋ ਜੀ ਕਿੰਨਾ ਕਿੰਨਾ ਵਹਾਅ ਹੈ ਦੇਖੋ ਪਾਣੀ ਦਾ। ਇੱਧਰ ਵੀ ਦੇਖੋ, ਇਹ ਹੈਗਾ ਜੀ ਸਤਲੁਜ ਦਰਿਆ, ਪਾਣੀ ਨਾਲ ਪੂਰਾ ਭਰਿਆ ਹੋਇਆ। ਪਿੱਛੇ ਬਹੁਤ ਜ਼ਿਆਦਾ ਮੀਂਹ ਪਿਆ, ਉਹਦੇ ਕਰਕੇ ਆਹ ਇੱਧਰ ਫਾਟਕ ਲੱਗੇ ਹੋਏ ਆ, ਤੁਹਾਨੂੰ ਦਿਖਾ ਦਈਏ। ਆ ਵੀ ਫਾਟਕ, ਆਹ ਫਾਟਕ ਲੱਗੇ ਹੋਏ ਆ। ਆਹ ਦੇਖੋ ਕਿੰਨੀ ਕਿੰਨੀ ਮਸ਼ੀਨਰੀ ਹੁੰਦੀ ਹੈ ਹਨਾ ਤੇ ਫਾਟਕਾਂ ਨਾਲ। ਤੇ ਅੱਜ ਕੱਲ੍ਹ ਤਾਂ ਚਲੋ ਇਲੈਕਟ੍ਰੋਨਿਕ ਹੋ ਗਿਆ, ਬਟਨ ਦੱਬੋ ਤੇ ਚੱਕ ਹੋ ਜਾਂਦਾ, ਬਟਨ ਦੱਬੋ ਥੱਲੇ ਦੱਬ ਜਾਂਦਾ। ਅੱਗੇ ਇਹੀ ਚੀਜ਼ ਮੈਨੂਅਲ ਹੁੰਦੀ ਸੀ, ਮੈਨੂਅਲ ਵੀ ਹੋਊਗਾ ਇੱਥੇ ਸਿਸਟਮ, ਕਈ ਵਾਰ ਦੂਜਾ ਫੇਲ ਹੋ ਜਾਵੇ ਤਾਂ ਮੈਨੂਅਲ ਤਰੀਕੇ ਨਾਲ ਕਰੋ। ਦੇਖੋ ਵੀਡੀਓ ਨੂੰ ਲਾਈਕ ਕਰੋ ਜੀ, ਕਮੈਂਟ ਕਰੋ, ਸ਼ੇਅਰ ਕਰੋ, ਤੁਹਾਡੇ ਵੀਰਾਂ ਨੂੰ ਵੀ ਹੌਸਲਾ ਹੋਵੇ। ਲਓ ਜੀ ਇੱਧਰ ਆ ਜਾਓ। ਲਓ ਜੀ, ਹੁਣ ਤੁਹਾਨੂੰ ਰੋਪੜ ਦੇ ਵਿੱਚ ਨੂੰ ਦਿਖਾਉਂਦੇ ਹਾਂ ਆਪਾਂ।
ਅੰਬੇਦਕਰ ਚੌਂਕ ਆ ਗਿਆ।
ਲਓ ਜੀ, ਅੰਬੇਡਕਰ ਚੌਂਕ ਆ ਗਏ। ਅੰਬੇਡਕਰ ਚੌਂਕ ਰੋਪੜ ਦਾ, ਪਹਿਲਾਂ ਇਹਦਾ ਨਾਮ ਹੁੰਦਾ ਸੀ ਬੱਚਾ ਚੌਂਕ ਤੇ ਹੁਣ ਇਹਦਾ ਨਾਮ ਹੋ ਗਿਆ ਜੀ ਅੰਬੇਡਕਰ ਚੌਂਕ। ਤੇ ਬਾਬਾ ਸਾਹਿਬ ਦਾ ਇੱਥੇ ਬੁੱਤ ਵੀ ਲੱਗਿਆ ਹੋਇਆ। ਇੱਧਰ ਆ ਗਈ ਜੀ ਰੋਪੜ ਦੀ ਜ਼ਿਲ੍ਹਾ ਲਾਇਬ੍ਰੇਰੀ। ਗੌਰਮੈਂਟ I T ਆ ਗਈ ਜੀ, I T I women I T I ਤੇ ਪਿੱਛੇ ਲੰਘ ਗਈ। ਇਹ ਆਪਣਾ ਗੌਰਮੈਂਟ ਕਾਲਜ ਦਾ ਰੋਡ ਹੈ ਜੀ ਇੱਥੇ, ਤੇ ਤੁਹਾਨੂੰ ਗੌਰਮੈਂਟ ਕਾਲਜ ਵੀ ਦਿਖਾਵਾਂਗੇ ਤੇ ਬਹੁਤ ਹੀ ਵਧੀਆ ਕਾਲਜ ਹੈ ਜੀ ਆਪਣਾ ਤਾਂ ਕਾਲਜ, ਆਪਾਂ ਉੱਥੇ ਪੜ੍ਹੇ ਹਾਂ। ਆਈ ਸੀ ਆਈ ਸੀ ਬੈਂਕ ਦਾ ਆ ਗਈ ਜੀ branch, H D F C bank ਦੀ ਬ੍ਰਾਂਚ ਆ ਗਈ ਜੀ।
ਪੰਨੂ ਆਈ ਹਸਪੀਟਲ ਹੈ ਇਹ।
ਪੰਨੂ ਹਾਈ ਆਈ ਹਸਪੀਟਲ ਆ ਗਿਆ ਜੀ ਇੱਧਰ। ਪੰਨੂ ਆਈ ਹਸਪੀਟਲ ਬਹੁਤ ਮਸ਼ਹੂਰ ਹੈ ਜੀ ਇਹ। ਪੈਟਰੋਲ ਪੰਪ ਆ ਗਿਆ ਜੀ, Bharat petrol pump. Canara bank ਆ ਗਿਆ ਜੀ। ਲਓ ਜੀ, ਅੱਗੇ ਆ ਗਿਆ ਜੀ ਆਪਣਾ ਗੌਰਮੈਂਟ ਕਾਲਜ ਰੋਪੜ।
ਇੱਧਰ ਨੂੰ ਦਿਖਾ,
ਕਮੈਂਟ ਕਰਕੇ ਦੱਸੋ ਜੀ ਕੌਣ ਕੌਣ ਇੱਥੇ ਪੜ੍ਹਿਆ ਤੇ ਵੀਡੀਓ ਨੂੰ ਸ਼ੇਅਰ ਕਰਿਓ ਫਿਰ। ਦੇਖੋ ਤੇ ਕਿਹੜੀਆਂ ਕਿਹੜੀਆਂ ਯਾਦਾਂ ਤੁਹਾਡੀਆਂ ਜੁੜੀਆਂ ਹੋਈਆਂ ਇਸ ਕਾਲਜ ਨਾਲ।
ਇੱਧਰ।
ਲਓ ਜੀ, ਇੱਧਰ ਗੌਰਮੈਂਟ ਕਾਲਜ ਦਾ ਪਿੱਛੇ ਗਰਾਊਂਡ ਆ ਗਿਆ ਜੀ। ਇੱਥੇ ਬਹੁਤ ਪ੍ਰੈਕਟਿਸ ਕੀਤੀ ਹੈ, ਰਨਿੰਗ, ਫੁੱਟਬਾਲ, ਬਹੁਤ ਹੀ ਵਧੀਆ ਇੱਥੇ ਨਜ਼ਾਰਾ ਆਉਂਦਾ ਸੀ। ਇਹ ਆ ਗਿਆ ਜੀ ਮਿਊਜ਼ੀਅਮ, ਰੋਪੜ ਦਾ ਮਿਊਜ਼ੀਅਮ ਹੈ ਤੇ ਬਹੁਤ ਹੀ ਵਧੀਆ। ਕਿਸੇ ਦਿਨ ਦੇਖਦੇ ਪਏ ਸੀ, ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ ਤੇ ਗੱਲਬਾਤ ਕਰਕੇ ਦੇਖਾਂਗੇ, ਜੇ ਕਦੇ ਅਲਾਊਡ ਕਰਤੀ ਆ ਤਾਂ ਤੁਹਾਨੂੰ ਅੰਦਰ ਤੇ ਵੀ ਦਿਖਾਵਾਂਗੇ ਮਿਊਜ਼ੀਅਮ ਦਾ, ਪਰ ਮੁਸ਼ਕਿਲ ਹੈ, ਸ਼ਾਇਦ ਨਹੀਂ ਕਰਦੇ, ਸਰਕਾਰ ਦਾ ਡਿਸੀਜਨ ਹੁੰਦਾ। ਆਹ ਦੇਖੋ ਕਿੰਨੀ ਵਧੀਆ ਲੋਕੇਸ਼ਨ ਹੈ। ਆਹ ਦੇਖੋ, ਇਹ ਇੱਧਰ ਉੱਪਰ ਉੱਚੀ ਟਿੱਬੀ ਆ ਜਾਂਦੀ ਹੈ। ਤੁਹਾਨੂੰ ਪਹਿਲਾਂ ਆਪਣੇ ਚੈਨਲ ਤੇ ਵੀਡੀਓ ਪਈਆਂ ਹੋਈਆਂ ਉੱਚੀ ਟਿੱਬੀ ਦੀਆਂ ਤੇ ਉਹ ਬਹੁਤ ਵਧੀਆ ਲੋਕੇਸ਼ਨ ਹੈ। ਇੱਕ ਇਹੋ ਜਿਹੀ ਲੋਕੇਸ਼ਨ ਹੈ, ਹਾਂ, ਇਹ ਇੱਕੋ ਇੱਕ ਇਹੋ ਜਿਹੀ ਲੋਕੇਸ਼ਨ ਹੈ ਜਿੱਥੇ ਤੋਂ ਪੂਰਾ ਰੋਪੜ ਦਿਖਦਾ, ਪੂਰਾ ਰੋਪੜ ਇੱਥੇ ਤੋਂ ਸਾਰਾ।
ਬਸੰਤ ਪੰਚਮੀ ਨੂੰ ਪਤੰਗ ਬਹੁਤ ਉਡਾਉਂਦੇ ਉੱਥੇ, ਪੂਰਾ ਰੋਪੜ ਦਿਖਦਾ। ਹੂੰ ਹੂੰ ਲੈਕਸੋ ਦਾ ਸ਼ੋਰੂਮ ਆ ਗਿਆ ਚੱਪਲਾਂ ਦਾ,
ਲਓ ਜੀ, let's go
ਲੈਕਸੋ।
let's go.
ਆਹ ਦੇਖੋ ਜੀ, ਆਹ ਕਿਸੇ ਦਾ ਪੁਰਾਣਾ ਘਰ ਬਣਿਆ ਹੋਇਆ, ਖੰਡਾ ਬਣਿਆ ਹੋਇਆ। ਦੇਖੋ, ਇੱਦਾਂ ਖੰਡੇ ਬਣਾਉਂਦੇ ਹੁੰਦੇ ਸੀ, ਹੈ ਨਾ। ਤੇ ਆਹ ਦਰਵਾਜ਼ੇ ਦੇਖੋ, ਕਿਆ ਬਾਤ ਹੈ, ਪੁਰਾਣੇ ਆ ਇਹ ਨਾ।
ਆਨੰਦ ਢਾਬਾ ਆ ਗਿਆ ਹੈਪੀ, ਆ ਦੇ ਆ ਤੇਰੇ ਗਾਲੀ ਸਾਈਡ ਆਨੰਦ ਢਾਬਾ।
ਆਨੰਦ ਢਾਬਾ ਆ ਗਿਆ ਜੀ, ਆਨੰਦ ਢਾਬਾ।
ਹਾਂ, ਰੋਟੀ ਬਹੁਤ ਮਸ਼ਹੂਰ ਬਾਈ ਜੀ,
ਲਓ ਜੀ, ਗੋਲਡੀ ਬਾਈ ਕਹਿੰਦਾ ਕਹਿੰਦਾ ਰੋਟੀ ਬਹੁਤ ਮਸ਼ਹੂਰ ਆ।
ਪਰੌਂਠੇ ਵੀ, ਰੋਟੀ ਵੀ।
ਇਹ ਪਹਿਲਾਂ ਇੱਧਰ ਨੂੰ
ਹਾਂ, ਪੰਜਾਬ ਨੈਸ਼ਨਲ ਬੈਂਕ ਦੀ ਮੇਨ ਬ੍ਰਾਂਚ ਇਹ ਆ।
ਇਹ ਪੁਰਾਣਾ ਹੁੰਦਾ ਨਾ।
ਪੰਜਾਬ ਨੈਸ਼ਨਲ ਬੈਂਕ ਦੀ ਮੇਨ ਬ੍ਰਾਂਚ ਹੈ ਇਹ।
ਲਓ ਜੀ, ਪੰਜਾਬ ਨੈਸ਼ਨਲ ਬੈਂਕ ਦਾ ਮੇਨ ਬ੍ਰਾਂਚ ਹੈ ਕਹਿੰਦੇ।
ਦੂਜੇ ਹੱਥ ਨਾਲ ਫੜ ਲੈ।
ਆਹ ਰੋਪੜ ਦੀ ਮਾਰਕੀਟ ਆ ਗਈ ਛੋਟੀ ਜਿਹੀ ਬਿਰਿਆਨੀ
ਅੱਜ ਅਸੀਂ ਗੋਲਡੀ ਦੀ ਮੁੰਡਾ ਪਿੱਛੇ ਵਿੱਚ ਘੁੰਮਦੇ ਹਾਂ ਰੋਪੜ ਸ਼ਹਿਰ ਦੀਆਂ।
ਹੈ। ਕ੍ਰੀਏਟਿਵ ਫੂਡਸ ਆ ਗਿਆ ਜੀ, ਦੇਖੋ ਬਹੁਤ ਵਧੀਆ ਹੈ, ਰੋਪੜ ਦਾ ਮਸ਼ਹੂਰ ਉਹ ਹੈ।
ਅੱਗੇ ਆਪਣਾ ਕਲਿਆਣ ਸਿਨੇਮਾ ਆ ਗਿਆ, ਇੱਧਰ ਦਿਖਾ ਭਾਈ ਕਲਿਆਣ ਸਿਨੇਮਾ।
ਕਿਹਦਾ? ਕਲਿਆਣ ਸਿਨੇਮਾ। ਆ ਲਓ ਜੀ, ਕਲਿਆਣ ਸਿਨੇਮਾ ਦਿਖਾਈ
ਕਲਿਆਣ ਸਿਨੇਮੇ ਦੇ ਨਾਲੇ ਫਿਰ ਦੁੱਗਲ ਚਿਕਨ ਹੈ ਆ, ਚਿਕਨ ਬਾਈ ਬਹੁਤ ਮਸ਼ਹੂਰ।
ਕਲਿਆਣ ਸਿਨੇਮਾ ਨਹੀਂ ਮਸ਼ਹੂਰ ਕਰਕੇ ਉਹ ਕੋਨੇ 'ਚ ਆ ਜਾਂਦਾ, ਕੋਈ ਗੱਲ ਨਹੀਂ। ਇੱਧਰ ਮਾਰਕੀਟ ਦੇਖੋ।
ਇੱਕੋ ਆਗਰੇ ਵਾਲੇ, ਇਹਨਾਂ ਕੋਲ ਤਾਂ ਬਾਈ ਸਮਾਨ ਬਹੁਤ ਵਧੀਆ ਹੁੰਦਾ ਖਾਣ ਪੀਣ ਦਾ।
ਲਓ ਜੀ, ਉਹ ਸਾਹਮਣੇ ਇੱਕ ਨਾ ਚਾਟ ਵਾਲੇ ਖੜਦੇ ਆ ਉਹ ਸਾਹਮਣੇ, ਉਹ ਦੇਖ ਆਗਰਾ ਚਾਟ ਵਾਲੇ।
ਉਹ ਸਾਹਮਣੇ ਆਗਰਾ ਚਾਟ ਭੰਡਾਰ।
ਤੇ ਮੈਂ ਕਹਿੰਦਾ ਜੀ ਬਸ ਇੱਥੇ ਤਾਂ ਥੋੜ੍ਹੀ ਦੇਰ ਨੂੰ ਨਾ ਰੌਣਕਾਂ ਲੱਗ ਜਾਂਦੀਆਂ ਤੇ ਭੀੜ ਲੱਗ ਜਾਂਦੀ ਹੈ। ਖਾਣ ਪੀਣ ਵਾਲਾ ਗੋਲ ਗੱਪੇ, ਚਾਟ ਪਾਪੜੀ, ਦਹੀਂ ਭੱਲੇ, ਪਤਾ ਨਹੀਂ ਕਿਆ ਕੁਛ, ਤੇ ਇੱਕ ਨੰਬਰ ਸਮਾਨ ਹੁੰਦਾ ਹੈ ਨਾ ਪੂਰਾ। ਬਾਟਾ ਦਾ ਸ਼ੋਰੂਮ ਆ ਗਿਆ ਜੀ। ਗੁਰਦੁਆਰਾ ਗੁਰ
ਹੰਗਰੀ ਪੁਆਇੰਟ, ਇੱਥੇ ਵੀ ਬੁੱਧਵਾਰ ਨੂੰ ਸੇਲ ਲੱਗਦੀ ਹੈ।
ਇਹ ਆ ਜੀ ਹੰਗਰੀ ਪੁਆਇੰਟ ਆ ਗਿਆ, Hungry Point.
ਹਾਂ,
I love Ropar, I love Ropar, I love Ropar. ਲਓ ਜੀ, ਇਹ ਆ ਗਿਆ ਆਪਣਾ ਹੁਣ ਬੇਲਾ ਚੌਂਕ, ਬੇਲਾ ਚੌਂਕ, ਬੇਲਾ ਚੌਂਕ। ਤੇ ਇਹਨੂੰ ਹੁਣ ਕਹਿੰਦੇ ਆ ਜੀ ਸ਼ਹੀਦ ਭਗਤ ਸਿੰਘ ਚੌਂਕ। ਤੇ ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਿਹੜਾ ਸਟੈਚੂ ਉਹ ਲਗਾਇਆ ਗਿਆ, ਉਹ ਦੇਖੋ ਸਾਹਮਣੇ ਤੁਸੀਂ।
ਗਵਰਨਮੈਂਟ ਹਸਪੀਟਲ ਆ ਗਿਆ ਉਹ ਰੋਪੜ ਦਾ,
ਗਵਰਨਮੈਂਟ ਹਸਪੀਟਲ ਅੱਗੇ ਆਣਾ ਨਾ।
ਆਹੀ ਕੰਧੇ ਹੈ।
ਹੂੰ ਹੂੰ ਲਓ ਜੀ, ਆ ਗਿਆ ਗਵਰਨਮੈਂਟ ਹਸਪੀਟਲ ਰੋਪੜ। ਤੇ ਇੱਧਰ ਇਹ ਸਾਰੀ ਜਿਹੜੀ ਲਾਈਨ ਹੈਗੀ ਹੈ ਇੱਧਰਲੇ ਪਾਸੇ, ਇਹ ਸਾਰੇ ਹੈਗੇ ਆ ਜੀ ਮੈਡੀਕਲ ਸਟੋਰ। ਇੱਥੇ ਸਾਰੇ ਮੈਡੀਕਲ ਸਟੋਰ ਹੈ। ਵਿੱਚ ਵਿੱਚ ਤੁਹਾਨੂੰ ਕੋਈ ਲੈਬ ਦਿਖ ਜੇਗੀ, ਜਿਹੜੇ ਆਪਣਾ ਬਲੱਡ ਟੈਸਟ ਵਗੈਰਾ ਜਾਂ ਹੋਰ ਆਪਣਾ ਉਹਨਾਂ ਦੀ, ਤੇ ਸਾਰੇ ਮੈਡੀਕਲ ਸਟੋਰ ਹੀ ਤੁਹਾਨੂੰ। ਲਓ ਜੀ, ਅੰਮ੍ਰਿਤਸਰ ਬੇਕਰੀ।
ਇਹ ਅਸੀਂ ਦੇਸ਼ ਸਕੂਲ ਨੂੰ ਅੱਗੇ
ਇਹ ਡੀਏਵੀ ਸਕੂਲ ਵੱਲ ਨੂੰ ਚਲੇ ਗਏ, ਡੀਏਵੀ ਸਕੂਲ। ਇੱਧਰ ਮਾਰਕੀਟ ਬਣੀ, ਤੁਹਾਨੂੰ ਮਾਰਕੀਟ ਦਿਖਾਉਣੀ ਹੈ। ਚੰਡੀਗੜ੍ਹ ਦੇ ਮੁਕਾਬਲੇ ਦੀ ਮਾਰਕੀਟ ਬਣੀ ਹੈ ਪੂਰੀ, ਬਹੁਤ ਹੀ ਵਧੀਆ ਮਾਰਕੀਟ।
ਚੰਡੀਗੜ੍ਹ ਹਸਪੀਟਲ ਇੱਕ ਇੱਥੇ ਬੱਚਿਆਂ ਦਾ
ਲੋਕ ਮੀਂਹ ਦਾ ਆਨੰਦ ਲੈਂਦੇ ਹੋਏ।
ਇੱਥੇ ਦਿਖਾਈਆਂ ਸੀ ਆ, ਚੰਡੀਗੜ੍ਹ ਹਸਪੀਟਲ ਹੈ ਬੱਚਿਆਂ ਦਾ।
ਆਹ ਦੇਖੋ ਪਾਣੀ, ਟੋਏ ਮਹੱਲੇ 'ਚ ਪਾਣੀ ਦੇਖੋ ਕਿੰਨਾ ਖੜਾ ਹੈ।
ਬੱਲੇ ਬੱਲੇ ਬੱਲੇ, ਪਾਣੀ ਦਿਖਾਓ ਜੀ ਇੱਧਰ।
ਬੱਲੇ ਲਓ ਜੀ, ਉੱਧਰ ਪਾਣੀ ਦੇਖੋ, ਕਹਿੰਦੇ ਉਹਦੇ ਪਾਣੀ ਕਿੰਨਾ ਖੜਾ
ਹੂੰ
ਭਰਿਆ ਪਿਆ ਬਾਈ ਜੀ ਪੂਰਾ। ਲਓ ਜੀ, ਆਹ ਦੇਖੋ ਪਾਣੀ, ਆਹ ਡੀਏਵੀ ਸਕੂਲ ਆ ਗਿਆ।
ਆਹ ਸਾਡਾ ਸਕੂਲ ਆ ਗਿਆ, ਡੀਏਵੀ ਸਕੂਲ ਰੋਪੜ ਦਾ ਮਸ਼ਹੂਰ ਸਕੂਲ ਡੀਏਵੀ ਸਕੂਲ। ਔਰ ਇੱਧਰ ਵੀ ਪਾਣੀ ਦਾ ਪੂਰਾ ਆਨੰਦ ਲੈਂਦੇ ਲੋਕ।
ਆਹ ਦੇਖੋ, ਉਹ ਦੇਖੋ ਜੀ ਗੱਡੀ, ਉਹ ਇੱਕ ਨੈਨੋ ਖੜੀ ਹੈ, ਮੈਂ ਕਹਿੰਦਾ ਡੁੱਬੀ ਉਹ ਖੜੀ ਹੈ ਪੂਰੀ।
ਬੱਲਾ ਬੱਲਾ ਜੀ, ਦੇਖੋ ਪਾਣੀ, ਪਾਣੀ ਦੇਖੋ ਪਾਣੀ।
ਉਹ ਦੇਖੋ ਜੀ ਨੈਨੋ ਜੀ ਗੱਡੀ।
ਇੱਕ ਹਸਪੀਟਲ ਆ ਗਿਆ ਪ੍ਰਾਈਮ ਹਸਪੀਟਲ,
ਆਹ ਆਪਣਾ ਗਿੱਲ ਹਸਪੀਟਲ ਹੋ ਗਿਆ,
ਲਓ ਜੀ, ਪ੍ਰਾਈਮ ਹਸਪੀਟਲ ਆ ਗਿਆ, ਗਿੱਲ ਹਸਪੀਟਲ ਕਹਿੰਦੇ।
ਔਰ ਡੀਏਵੀ ਸਕੂਲ ਦਾ ਸਟੇਡੀਅਮ ਹੈ।
ਇਹ ਸਕੂਲ ਦਾ ਸਟੇਡੀਅਮ।
ਬੱਲੇ ਬੱਲੇ, ਪਾਣੀ
ਬਾਈ ਬਾਈ ਪਾਣੀ, ਬੱਲਾ ਬੱਲਾ ਬੱਲਾ।
ਰੋਪੜ ਦੇ ਵਿੱਚ ਅਸੀਂ ਮੀਂਹ ਦਾ ਜਾਇਜ਼ਾ ਲੈਂਦੇ ਹੋਏ
ਰਿਪੋਰਟਰ ਬਣ ਕੇ, ਰਿਪੋਰਟਰ ਬਣ ਕੇ ਮੀਂਹ ਦਾ
ਰਿਪੋਰਟਰ ਬਣ ਕੇ ਆਏ ਹਾਂ।
ਦੇਖੋ, ਅੱਜ ਤੁਹਾਨੂੰ ਆਪਾਂ ਪੂਰਾ
ਜਾਇਜ਼ਾ।
ਤੁਸੀਂ ਦੇਖੋ, ਜ਼ਰੂਰ ਦੇਖੋ,
ਰੋਪੜ ਦਾ ਦਿਖਾਤਾ, ਸਾਰਾ ਵਿਊ ਦਿਖਾਤਾ ਰੋਪੜ ਦਾ, ਹਨਾ, ਤੇ ਦਰਿਆ ਦਿਖਾਤਾ ਤੇ ਰੋਪੜ ਦੇ ਅੰਦਰ ਦਾ ਦਿਖਾਤਾ, ਤੁਸੀਂ ਸਾਰਾ ਦੇਖ ਲਓ, ਹਨਾ।
ਸਬਸਕ੍ਰਾਈਬਰ ਹੋਰ ਕਰੋ, ਦੇਖੋ ਜ਼ਰੂਰ ਕਰੋ।
ਹਾਂ, ਸਾਡੇ ਚੈਨਲ ਨੂੰ।
ਤੇ ਬਿਊਟੀਫੁਲ ਰੂਪਨਗਰ ਜਿਹੜਾ ਸਾਡਾ ਚੈਨਲ ਹੈ ਨਾ, ਤੇ ਜਿਹੜਾ ਸਾਡਾ ਫੇਸਬੁੱਕ ਤੇ ਪੇਜ ਹੈ ਤੇ ਚੈਨਲ ਹੈ GOLDYVASHISHT ਸੈਂਤੀ ਤੇ ਕਲਾਸੀਕਲ ਥੀਏਟਰ ਜ਼ੋਨ, ਇਹਨੂੰ ਜ਼ਰੂਰ ਸਬਸਕ੍ਰਾਈਬ ਕਰੋ, ਫੋਲੋ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤੇ ਇੰਜੋਏ ਕਰੋ ਸਾਡੀ ਵੀਡੀਓ।
ਇਹ ਸਾਡਾ ਸ਼ਹਿਰ ਰੋਪੜ ਹੈ।
ਬਰਕਤ ਸਟੂਡੀਓ, ਬਰਕਤ ਸਟੂਡੀਓ।
ਜੁੜੇ ਰਹੋ ਸਾਡੇ ਨਾਲ, ਅਸੀਂ ਸਾਨੂੰ ਇੱਕ ਵਧੀਆ ਚੀਜ਼ ਦਿਖਾਉਂਦੇ ਆ। ਹੁਣ
ਬਿਲਕੁਲ। ਲਓ ਜੀ, ਡਾਕਟਰ ਰਾਮ ਐਂਡ ਹਸਪੀਟਲ। ਇੱਧਰ ਅੱਗੇ ਮਾਰਕੀਟ ਆਉਣੀ, ਤੁਹਾਨੂੰ ਮਾਰਕੀਟ ਦਿਖਾਵਾਂਗੇ ਆਪਾਂ। ਸ਼ਿਵਾਲਿਕ ਇਨਕਲੇਵ,
ਬਾਹਰ ਕਿਆ ਹੋਊਗਾ ਜਦ
ਭੰਗੂ ਡੈਰੀ।
ਸਾਡਾ ਇੱਕ ਬਸ ਚੈਨਲ ਆਈ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਤਾਂ ਗਰੀਬਾਂ ਦਾ ਚੈਨਲ ਆਈ ਹੈ ਬਸ, ਅਸੀਂ ਗਰੀਬ ਚੈਨਲ ਬਣਾਇਆ ਹੋਇਆ ਹੈ ਬਸ। ਐਂ ਵੀ ਅਸੀਂ ਤੇ ਲੋਕਾਂ ਨੂੰ ਚੈਨਲ ਰਾਹੀਂ ਤੁਸੀਂ ਸਾਨੂੰ ਚੀਜ਼ਾਂ ਦਿਖਾਉਂਦੇ ਰਹਿੰਦੇ ਹਾਂ।
ਹਾਂ, ਦਿੱਲੀ ਬਹੁਤ ਜ਼ਿਆਦਾ ਗਰੀਬ ਹੈ। ਹਾਂ, ਇਹਦੇ ਕੋਲ ਇੱਕ ਘੋੜਾ ਵੀ ਹੈ, ਪੈਂਹਠ ਲੱਖ ਰੁਪਏ ਦਾ ਘੋੜਾ, ਹਲੇ ਵੀ ਗਰੀਬ ਹੈ ਇਹ। ਹਾਂ,
ਇਹ ਸਾਡੀ ਨਵੀਂ ਮਾਰਕੀਟ ਆ ਗਈ। ਆਹ ਮਾਰਕੀਟ ਬਣ ਗਈ ਆ ਹਾਲੇ।
ਲਓ ਜੀ, ਤੁਹਾਨੂੰ ਮਾਰਕੀਟ ਦਿਖਾ ਦਈਏ। ਸਾਹਮਣੇ ਦੇਖੋ, ਮਾਰਕੀਟ ਬਹੁਤ ਵਧੀਆ ਹੈ। ਤੇ ਇੱਥੇ ਸ਼ੋਰੂਮ ਦੇਖੋ ਕਿਹੜੇ ਕਿਹੜੇ ਆ। ਆਹ ਦੇਖੋ ਜੀ, ਪਾਣੀ ਦਾ ਸ਼ੋਰੂਮ
ਪਾਣੀ
ਲਓ ਦਿਖਾਓ, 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 ਤੁਸੀਂ ਸ਼ੋਰੂਮ ਦਿਖਾਓ ਜੀ।
ਬਾਹਰ ਖੜਾ। ਲਓ ਜੀ, ਆਪਾਂ ਹੋ ਗਏ ਮਾਰਕੀਟ ਵਿੱਚ ਐਂਟਰ। ਐਨਾਟੇਕ,
ਆਹ ਦੇਖੋ ਰੋਪੜ ਦੀ ਵਧੀਆ market,
London bakery, Fluke, Octave, Puma, Peter London, Shri,
Peter England.
Peter England, Santa bill,
Cantabile, you know, Barista,
ਆਪਾਂ ਗੱਡੀ ਮੋੜਦੇ ਆ, ਫਿਰ ਦੁਬਾਰਾ ਦਿਖਾਇਓ।
In and Out,
ਹਾਂ,
Number One,
ਨਰੋ ਰਿਸ਼ਤਾ
Calcato, Calceto,
ਕਲੇਸਟੋ
ਠੇਕਾ ਦੇਸੀ ਅੰਗਰੇਜ਼ੀ
Calceto.
ਇੱਕ ਠੇਕਾ ਹੀ ਹੈ।
ਲਓ ਜੀ, ਆ ਸਭ ਤੋਂ ਬੜੀ ਸ਼ਾਪ ਆ ਗਈ ਭਾਈ, ਉਹ ਦੇਖੋ।
ਪਹਿ ਨਹੀਂ, ਪਹਿਲਾਂ ਕਹਿੰਦੇ ਕਹਿੰਦੇ ਤੁਸੀਂ ਸ਼ਾਪਿੰਗ ਕਰੋ, ਠੀਕ ਹੈ? ਸ਼ਾਪਿੰਗ ਕਰ ਲਈ, ਜਦੋਂ
ਹੂੰ
ਉਸ ਚੱਕਰ
ਤੁਸੀਂ ਸ਼ਾਪਿੰਗ ਕਰ ਲਈ, ਉਹਦੇ ਬਾਅਦ ਫਿਰ ਤੁਸੀਂ ਘੁੱਟ ਘੁੱਟ ਛੋਟਾ ਛੋਟਾ ਪੈਗ ਲਾਉਣਾ ਹੈ, ਤੇ ਪੈਗ ਮੋਟਾ ਨਹੀਂ ਲਾਉਣਾ, ਕਿਉਂਕਿ ਫਿਰ ਬਾਅਦ ਚੋਂ ਆਪਾਂ ਨੇ ਗੱਡੀ ਡਰਾਈਵ ਵੀ ਕਰਨੀ ਹੁੰਦੀ ਆ। ਆਪਣਾ ਬਸ ਲੰਡੂ ਜੇ ਚਾਰ ਪੈਗ ਸਿੱਟੋ, ਬਸ ਦੱਲੀ ਮੰਗਣਾ ਭੱਜ ਲਓ ਬਸ। ਲਓ ਜੀ, ਹੁਣ ਦਿਖਾਓ ਤੁਸੀਂ, ਹੁਣ ਹੈ ਇੱਧਰਲੇ ਪਾਸੇ ਨੂੰ ਆਉਂਗੀ ਗੱਡੀ।
ਲਓ ਜੀ, ਲਓ ਜੀ, ਲਓ, ਹੁਣ ਆ ਗਏ ਇੱਧਰ ਨੂੰ ਕਹਿੰਦੇ।
ਹਾਂ, ਹੁਣ ਦਿਖਾਓ ਜੀ।
ਆਹ ਦੇਖੋ ਭਾਈ ਸਾਹਿਬ ਤੁਸੀਂ ਮਾਰਕੀਟ, ਮਾਰਕੀਟ
ਹਾਂ,
ਲਓ ਜੀ ਦੇਖੋ, ਠੀਕ ਹੈ। ਕਿਆ ਤੁਸੀਂ ਕਦੇ ਸੋਚਿਆ ਵੀ ਇਹਨਾਂ ਨੂੰ ਮਾਰਕੀਟ ਕਿਉਂ ਕਹਿੰਦੇ ਆ? ਕਿਉਂਕਿ ਇੱਥੇ ਜਿਹੜੀ ਤੁਹਾਡੀ ਜੇਬ ਹੈ ਨਾ, ਉਹ ਮਾਰ ਤੇ ਕੱਟ ਹੋ ਜਾਂਦੀ ਹੈ, ਇਸ ਕਰਕੇ ਮਾਰ ਕੱਟ ਹੈ ਨਾ।
ਹੂੰ
ਲਓ ਆਹ ਦੇਖੋ ਫੁਆਰਾ, ਇਹ ਸ਼ਾਮ ਦੇ ਟਾਈਮ ਫੁਆਰਾ ਚਲਾਉਂਦੇ ਆ ਤੇ ਬਹੁਤ ਵਧੀਆ ਲੋਕੇਸ਼ਨ ਹੋ ਜਾਂਦੀ ਹੈ। ਆਹ ਦੇਖੋ ਪਿਊਮਾ ਦਾ ਜਿਹੜਾ ਕਿਆ ਇਹ ਸ਼ੇਰ ਸ਼ੇਰ ਹੈ ਨਾ, ਇਹ ਗੋਲਡੀ ਨੇ ਆਪਣੀ ਗੱਡੀ ਤੇ ਹੀ ਲਗਾ ਰੱਖਿਆ ਐ ਨਜ਼ਾਰੇਦਾਰ।
ਛੋ
ਆ ਵੀ ਦਿਖਾਓ ਇੱਧਰ ਸਾਹਮਣੇ ਐਂਟਰ ਹੁੰਦੇ ਸਾਰੇ, ਇਹ ਸਾਹਮਣੇ ਉਹ ਆ ਕਿਹੜੀ ਕਿਹੜੀ ਸ਼ੋਰੂਮ ਆ ਉਰੇ।
ਲਓ ਜੀ ਆਹ ਸਾਹਮਣੇ ਲੱਗਿਆ ਵਾ।
ਪਿਊਮਾ ਦਾ, ਐਡੀਡਾਸ, ਓਕਟੇਵ, ਪੀਟਰ ਇੰਗਲੈਂਡ, ਪੱਪੇ ਗੇਮ ਨਮੈਰੋ ਊਨੋ,
ਲਓ ਜੀ ਗੋਲਡੀ ਦੀ ਇੰਗਲਿਸ਼ ਖਤਮ ਹੋ ਗਈ ਇੱਥੇ
ਲੁੱਟੋ
ਬਰਿਸਟਾ,
ਤੱਕ।
ਲੁੱਟੋ।
ਲੁੱਟੋ ਦਾ ਏ, ਖਾਦਿਮ ਦਾ ਏ, ਜੌਕੀ ਦਾ, ਜੌਕੀ ਦੇ ਜਿਹੜੇ ਉਹ ਆਉਂਦੇ ਆ ਅੰਡਰ ਗਾਰਮੈਂਟਸ, ਕਾਲਕੈਟੋ ਬ੍ਰਾਂਡ
ਹੂੰ ਲਓ ਜੀ ਇਹ ਜੇ ਗੋਲਡੀ ਨੇ ਪੂਰੇ ਹਫਤੇ ਦੀ ਇੰਗਲਿਸ਼ ਤੁਹਾਨੂੰ ਸਾਰਿਆਂ ਨੂੰ ਬੋਲ ਕੇ ਦੱਸਤੀ ਹੈ।
ਵੀਅਰ। ਹਾਂ ਤੁਸੀਂ ਹਾਂ ਤੁਸੀਂ ਹੁਣ ਪਿਊਮਾ ਦਾ ਬੜਾ ਕਰਕੇ ਦਿਖਾਓ ਜੀ, ਉਧਰ ਤੇ ਜ਼ੂਮ ਕਰਕੇ ਦਿਖਾਓ ਪਿਊਮਾ ਦਾ।
ਪਿਓਮਾ। ਲਓ ਜੀ
ਪਿਊਮਾ ਦਾ ਆਪਾਂ ਨੂੰ ਲਾਈਕ ਆਉਂਦਾ ਪੂਰਾ।
ਆ ਲਓ ਜੀ, ਹੋਰ ਕਿੰਨਾ ਜ਼ੂਮ ਕਰੀਏ ਦੱਸੋ।
ਬਸ ਚਲੋ ਫਿਰ
ਲਓ ਵੀ ਹੁਣ ਤੁਹਾਡੇ ਉੱਪਰ ਹੈ, ਵੀਡੀਓ ਨੂੰ ਅਸੀਂ ਬਣਾਤਾ ਐਨ ਚੰਗੇ ਤਰ੍ਹਾਂ ਵਧੀਆ ਤਰੀਕੇ ਨਾਲ, ਤੇ ਤੁਸੀਂ ਸ਼ੇਅਰ ਕਰਨੀ ਹੈ ਭਰਾਵੋ, ਤੇ ਕਰੋ ਫਿਰ ਵੀਡੀਓ ਨੂੰ ਸ਼ੇਅਰ।
ਪਾਣੀ ਦਿਖਾਓ, ਪਾਣੀ।
ਪਾਣੀ ਦੇਖੋ, ਪਾਣੀ ਦੇਖੋ, ਨਜ਼ਾਰੇ ਲਓ ਘਰ ਬੈਠ ਕੇ। ਇੱਕ ਹੱਥ 'ਚ ਚਾਹ ਫੜੋ, ਦੂਜੇ ਹੱਥ 'ਚ ਪਕੌੜਾ। ਲਓ ਨਜ਼ਾਰੇ ਲਓ। ਚਲੋ ਠੀਕ ਹੈ ਬਾਈ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਤੁਹਾਨੂੰ, ਤੇ ਹੁਣ ਤੱਕ ਤੁਸੀਂ ਇੰਜੋਏ ਕਰੋ ਸਾਡੀ ਇਹ ਵੀਡੀਓ ਨੂੰ ਤੇ ਅੱਗੇ ਜ਼ਰੂਰ ਸ਼ੇਅਰ ਕਰਿਓ। Thank you so much.